ਕੋਲਕਾਤਾ ਨਾਈਟ ਰਾਈਡਰਸ ਨੇ ਐਤਵਾਰ ਨੂੰ ਗੇਂਦਬਾਜ਼ਾਂ ਦੇ ਸ਼ਾਨਦਾਰ ਪ੍ਰਦਰਸ਼ਨ ਤੋਂ ਬਾਅਦ ਵੈਂਕਟੇਸ਼ ਅਈਅਰ ਦੇ ਨਾਬਾਦ ਅਰਧ ਸੈਂਕੜੇ ਦੀ ਮਦਦ ਨਾਲ ਇੱਥੇ ਇੰਡੀਅਨ ਪ੍ਰੀਮੀਅਰ ਲੀਗ 2024 ਦੇ ਇੱਕ ਤਰਫਾ ਫਾਈਨਲ ਵਿੱਚ ਸਨਰਾਈਜ਼ਰ ਹੈਦਰਾਬਾਦ ਨੂੰ 8 ਵਿਕਟਾਂ ਨਾਲ ਹਰਾ ਕੇ ਤੀਜਾ ਖਿਤਾਬ ਜਿੱਤ ਲਿਆ ਹੈ। KKR ਨੇ ਗੌਤਮ ਗੰਭੀਰ ਦੀ ਕਪਤਾਨੀ ਵਿੱਚ 2012 ਅਤੇ 14 ਵਿੱਚ IPL trophy ਜਿੱਤੀ ਸੀ। ਹੁਣ ਗੁਰੂ ਗੰਭੀਰ ਨੇ ਕੁਸ਼ਲ ਰਣਨੀਤੀਕਾਰ ਵਜੋਂ KKR ਨੂੰ ਤੀਜੀ ਟਰੋਫੀ ਦਿੱਤੀ ਹੈ। KKR ਇਸ ਤਰ੍ਹਾਂ ਚੇਨਈ ਸੁਪਰ ਕਿੰਗਸ ਭਾਵ CSK ਅਤੇ ਮੁੰਬਈ ਇੰਡੀਅਨਸ ਤੋਂ ਬਾਅਦ ਤਿੰਨ IPL ਖਿਤਾਬ ਜਿੱਤਣ ਵਾਲੀ ਤੀਜੀ ਟੀਮ ਬਣ ਗਈ ਹੈ। ਗੌਤਮ ਗੰਭੀਰ ਤੋਂ ਇਲਾਵਾ ਮੁੱਖ ਕੋਚ ਚੰਦਰਕਾਂਤ ਪੰਡਿਤ, ਜੋ ਰਣਜੀ ਟਰੋਫੀਆਂ ਜਿੱਤਣਾ ਜਾਣਦੇ ਨੇ, ਨੇ ਇਸ ਖਿਤਾਬ ਨੂੰ ਜਿੱਤਣ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਇਸ ਸੀਜ਼ਨ ਦਾ ਸਭ ਤੋਂ ਵੱਧ ਸਕੋਰ, ਵਿਕਟਾਂ ਨਹੀਂ, ਬ੍ਰੈਕਟ ਵਾਲਾ ਛੱਡ ਕੇ, ਇਸ ਤੋਂ ਬਾਅਦ ਇਸ ਸੀਜ਼ਨ ਦਾ ਸਭ ਤੋਂ ਵੱਧ ਸਕੋਰ ਬਣਾਉਣ ਵਾਲੀ ਸਨਰਾਈਜ਼ ਹੈਦਰਾਬਾਦ ਫਾਈਨਲ 'ਚ ਹਾਰ ਗਈ ਅਤੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਤੋਂ ਬਾਅਦ 18.3, 18 ਓਵਰਾਂ ਅਤੇ 3 ਗੇਂਦਾਂ 'ਚ ਸਿਰਫ 113 ਦੌੜਾਂ ਤੇ ਹੀ ਢੇਰ ਹੋ ਗਈ। ਇਹ IPL final ਦਾ ਸਭ ਤੋਂ ਘੱਟ ਸਕੋਰ ਵੀ ਸੀ। ਇਸ ਸੀਜ਼ਨ ਵਿੱਚ ਸ਼ੁਰੂ ਤੋਂ ਹੀ ਦਬਦਬਾ ਬਣਾਈ ਰੱਖਣ ਵਾਲੇ KKR ਨੇ ਵੈਂਕਟੇਸ਼ ਅਈਅਰ ਅਤੇ ਗੁਰਬਾਜ਼ ਦੀ ਮਦਦ ਨਾਲ ਉਹਨਾਂ ਨੇ 10 ਓਵਰ ਅਤੇ 3 ਗੇਂਦਾਂ ਵਿੱਚ 2 ਵਿਕਟਾਂ ਤੇ 114 ਦੌੜਾਂ ਬਣਾ ਕੇ ਇਹ ਸਕੋਰ ਹਾਸਲ ਕੀਤਾ। ਵੈਂਕਟੇਸ਼ ਅਈਅਰ ਨੇ 26 ਗੇਂਦਾਂ ਵਿੱਚ 4 ਚੌਕੇ ਤੇ 3 ਛੱਕੇ ਜੜੇ, ਜਦਕਿ ਗੁਰਬਾਜ਼ ਨੇ 32 ਗੇਂਦਾਂ ਵਿੱਚ 5 ਚੌਕੇ ਤੇ 6 ਛੱਕੇ ਲਗਾਏ। ਗੁਰਬਾਜ਼ ਨੇ ਸਟੰਪ ਦੇ ਪਿਛਲੇ ਤਿੰਨ ਸ਼ਾਨਦਾਰ ਕੈਚ ਵੀ ਲਏ।